Hello ਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ? ਠੀਕ ਹੋ? ਤੇ welcome ਕਰਦੇ jass salina vlog channel ਤੇ। ਤੇ ਅੱਜ ਵਾਲਾ ਵਲੌਗ ਬਹੁਤ ਜ਼ਿਆਦਾ ਸਪੈਸ਼ਲ ਆ ਮਨਪ੍ਰੀਤ ਲਈ, ਮੇਰੇ ਲਈ। ਸੋ ਸਾਰੇ ਜਾਣੇ ਦੁਆਵਾਂ ਦਿਓ, ਠੀਕ ਆ, ਦੱਬ ਕੇ ਕਰਿਓ ਸ਼ੇਅਰ। ਅੱਜ ਹੈਗਾ ਐਸ਼ ਮਨਪ੍ਰੀਤ ਦਾ happy birthday, happy birthday to you.
Birthday.
ਅੱਜ ਮਨਪ੍ਰੀਤ ਹੋ ਗਈ ਆ ਪੂਰੀ, ਹੁਣ ਦੱਸੂਗਾ ਅੱਜ ਉਮਰ ਕਿੰਨੀ ਹੋ ਗਈ। ਅੱਜ ਬੱਤੀ ਸਾਲਾਂ ਦੀ ਮਨਪ੍ਰੀਤ ਹੋ ਗਈ ਆ, ਠੀਕ ਆ। ਤੇ ਐਸ਼ ਐਸ਼ ਅੱਜ ਮੰਮਾ ਦਾ ਬਰਥਡੇ ਹੈ, ਅੱਜ ਮੰਮਾ ਦਾ ਬਰਥਡੇ ਆ। ਹੈ ਕਿੱਥੇ ਆ? ਨਾਨਕੇ ਆ। ਇਹ ਨਾਨਕੇ ਆਏ ਹੋਏ ਛੱਡਣ ਮੈਂ ਕੱਲ ਆਇਆ ਸੀ, ਅੱਜ ਹੈਗਾ ਬਰਥਡੇ, ਠੀਕ ਆ। ਤੇ ਉਧਰੋਂ ਮੈਂ ਪ੍ਰੋਗਰਾਮ ਤੇ ਜਾਣਾ, ਉਧਰ ਮਨਪ੍ਰੀਤ ਦਾ ਬਰਥਡੇ ਆ, ਉਧਰ ਪ੍ਰੋਗਰਾਮ ਸੀਗਾ, ਉਹ ਵੀ ਨਹੀਂ ਛੱਡਿਆ ਜਾਣਾ ਸੀਗਾ। ਸੋ ਟਾਈਮ ਸਾਡੇ ਕੋਲ ਥੋੜਾ, ਅਸੀਂ ਜਲਦੀ ਜਾਣਾ ਪਾਰਟੀ। ਹੂੰ ਕਿੱਦਾਂ? ਲਓ ਜੀ, ਪਹਿਲਾਂ ਇਧਰ ਮਿਲੋ ਮਾਮਾ ਜੀ ਨੂੰ।
ਹੈਲੋ।
ਠੰਡਾ ਜਿਹਾ ਬੋਲਿਆ। ਛੇਤੀ ਛੇਤੀ, ਟਾਈਮ ਆਪਣੇ ਕੋਲ ਪੰਦਰਾਂ ਮਿੰਟ ਆ, ਪੰਦਰਾਂ ਮਿੰਟ ਦੇ ਪ੍ਰੋਗਰਾਮ ਤੇ ਨਿਕਲਣਾ ਮੁੰਡਿਆ, ਪੰਦਰਾਂ ਮਿੰਟ ਦੇ ਪ੍ਰੋਗਰਾਮ ਤੇ ਨਿਕਲਣਾ ਆਪਾਂ, ਠੀਕ ਹੈ ਨਾ? ਸੋ ਜਲਦੀ ਜਲਦੀ ਆਪਾਂ ਕੇਕ ਕੱਟਣਾ, ਠੀਕ ਆ। ਤੇ ਸਾਰੇ ਜਣੇ ਜੁੜੇ ਰਹੋ, ਵਲੌਗ ਨੂੰ ਕਰਿਓ ਕੰਟੀਨਿਊ, ਠੀਕ ਆ। ਉਸ ਤੋਂ ਬਾਅਦ ਫਿਰ ਆਪਾਂ ਇਹ ਆਪਾਂ ਲੰਬਾ ਕਰਾਂਗੇ ਵਲੌਗ ਥੋੜਾ ਜਿਹਾ, ਠੀਕ ਆ। ਇਹ ਆਪਾਂ ਥੋੜਾ ਜਿਹਾ ਇਹ ਫਿਰ ਉਸ ਤੋਂ ਬਾਅਦ ਮੂਵੀ ਮਾਈ ਵਿਖਾ ਕੇ ਲੈ ਕੇ ਆਉਣੀ ਸਾਰੀ ਫੈਮਿਲੀ ਨੂੰ, ਪ੍ਰੋਮਿਸ ਕੀਤਾ ਹੋਇਆ ਸੀਗਾ। ਤੇ ਮਨਪ੍ਰੀਤ ਲਈ ਸਪੈਸ਼ਲ ਗਿਫਟ ਕੀ ਹੈ ਇਸ ਵਾਰ ਬਰਥਡੇ ਦਾ, ਸੋ ਸਾਰੇ ਵਲੌਗ ਨੂੰ ਕਰਿਓ ਕੰਟੀਨਿਊ, ਠੀਕ ਆ। ਤੁਹਾਨੂੰ ਦਿਖਾਉਣੇ ਆ। ਤੇ ਪਹਿਲਾਂ ਆਪਾਂ ਕੱਟਦੇ ਆ ਕੇਕ, ਸਾਰੇ ਜਣੇ ਕਰਿਓ ਵਲੌਗ ਨੂੰ ਕੰਟੀਨਿਊ, ਠੀਕ ਆ ਜੀ। ਆਜੋ ਫਿਰ ਸਾਰੀ ਫੈਮਿਲੀ ਆਪਾਂ ਕੇਕ ਕੱਟਦੇ ਆ। ਐਸ਼ ਮੰਮਾ ਦਾ ਹੈਪੀ ਬਰਥਡੇ ਨੂੰ ਲੱਗੇ ਆ ਮਨਾਉਣ, ਤੇ ਕੇਕ ਤੁਸੀਂ ਕੱਟੋਗੇ, ਮੰਮਾ ਕੱਟੂਗੀ? ਹੂੰ ਵਾਹ, ਐਸ਼ ਡੌਗੀ ਚੱਕੀ ਫਿਰਦਾ।
ਐਸ਼ ਨੇ ਕੱਟਣਾ ਕਿ ਮੰਮਾ ਨੇ?
ਹੂੰ ਕਿੱਦਾਂ?
ਆਜੋ।
ਲਓ ਵੀ ਦੋਸਤੋ, ਕੇਕ ਹੋ ਗਿਆ ਰੈਡੀ, ਤੇ ਕੇਕ ਉੱਤੇ ਆਪਾਂ ਸਪੈਸ਼ਲ ਲਿਖਾਇਆ ਹੋਇਆ ਪ੍ਰੀਤੋ। ਤੇ ਕਿੰਨਾ ਘੈਂਟ ਕੇਕ, ਮਨਪ੍ਰੀਤ ਦਾ ਕੇਕ ਕੱਟਿਆ ਜਾ ਰਿਹਾ, ਬਰਥਡੇ ਕੇਕ, ਠੀਕ ਆ। ਤਾਂ ਸਾਰਿਆਂ ਨੂੰ ਬੁਲਾਉਣੇ ਆ ਆਪਾਂ। ਇਹ ਆਪਾਂ ਨੂੰ ਬੱਤੀ ਲਿਆਉਣੀਆਂ ਪੈਣੀਆਂ ਸੀ ਮੇਰੇ ਹਿਸਾਬ ਨਾਲ, ਫੇਰ ਹੀ ਚੱਲਣਾ ਇਹ ਕੰਮ।
ਹੁਣ ਤਾਂ ਚਾਰਾਂ ਨਾਲ ਹੀ ਚਲਾਓ।
ਪਹਿਲਾਂ ਕੇਕ ਨੂੰ ਚੈੱਕ ਕਰਾਈਏ, ਪਸੰਦ ਆਉਂਦਾ ਕਿ ਨਹੀਂ ਆਉਂਦਾ।
ਸੱਚੀ ਸੋਹਣਾ, ਬਹੁਤ ਸੋਹਣਾ।
ਹੈ ਸੋਹਣਾ ਵਾ। ਕੀ ਲਿਖਿਆ ਉੱਤੇ ਭਲਾ?
ਪ੍ਰੀਤੋ, ਪ੍ਰੀਤੋ।
ਪ੍ਰੀਤੋ।
ਇਹ ਤੁਸੀਂ ਕਿਹਾ ਹੁਣ ਪੱਕਾ ਮੈਨੂੰ ਪਤਾ।
ਹੂੰ।
ਦੁਕਾਨ ਵਾਲੇ ਦਾ ਵੀ ਹਾਸਾ ਨਿਕਲ ਗਿਆ, ਕਹਿੰਦਾ ਕੀ ਨਾਂ ਲੱਗਣਾ? ਤਾਂ ਪ੍ਰੀਤੋ ਲਿਖ ਦੋ। ਲਓ ਡੈਡੀ ਨੂੰ ਮਿਲੋ ਨਾ,
ਹਾਂ।
ਮੇਰਾ ਨਾਮ ਪ੍ਰੀਤੋ ਲਿਖਤਾ ਉੱਤੇ।
ਮੰਮੀ ਜੀ।
ਜੋਤੀ ਕਿੱਥੇ ਗਈ?
ਆ ਜਾ ਵੀ, ਆ ਜਾ, ਆ ਜਾ ਵੀ।
ਮਨਪ੍ਰੀਤ ਅੱਜ ਹੋ ਗਈ ਹੈ ਬੱਤੀ ਸਾਲਾਂ ਦੀ, ਠੀਕ ਆ? ਬੁਢਾਪੇ ਨੂੰ ਤੀਹ ਪਲੱਸ ਹੋ ਗਏ, ਬੁਢਾਪੇ ਨੂੰ ਤੁਰ ਪਏ ਆ, ਠੀਕ ਆ? ਤੇ ਹੁਣ ਆਪਾਂ ਲੱਗੇ ਆ ਕੇਕ ਕੱਟਣ। ਆਓ ਫਿਰ ਸਾਰੇ ਜਣੇ, ਫੜੋ ਵੀ।
ਚਲੋ ਐਸੋ ਪਰ ਚਲੋ।
ਕਹਿ ਦੇ ਜੁੱਤੀ ਤੂੰ ਵੀ ਖਾ ਲੈ।
Happy birthday to you.
To you, happy birthday to you, Preeto, happy birthday to you.
Happy birthday.
ਚਲੋ ਵੀਰ। ਹਮ ਜੰਮੀ ਐਸ਼।
Manpreet ਦਾ ਬਰਥਡੇ ਗਿਫਟ, ਠੀਕ ਆ?
No.
ਚਲੋ ਅੱਜ ਸਪੈਸ਼ਲ ਮਨਪ੍ਰੀਤ ਵਾਸਤੇ ਬਰਥਡੇ ਗਿਫਟ ਲੈ ਕੇ ਆਉਂਦਾ, ਠੀਕ ਆ? ਸਪੈਸ਼ਲ ਜਿਹੜਾ ਮਨਪ੍ਰੀਤ ਨੇ ਲਾਈਫ 'ਚ ਪਹਿਲੀ ਵਾਰ ਵੀਅਰ ਕਰਨਾ, ਠੀਕ ਆ? ਸੋ ਗਿਫਟ ਆ ਗਿਫਟ ਪਹਿਲੀ ਵਾਰ ਮਿਲਿਆ, ਠੀਕ ਆ? ਬਾਪੂ ਨੇ ਪੈਸੇ ਹੀ ਦੇ ਦੇ ਕੱਢ ਕੇ, thank you. ਤੇ ਮੇਰੇ ਵੱਲੋਂ ਗਿਫਟ
ਉਧਰ ਨੂੰ ਦਿਖਾ ਦੇ।
ਹੂੰ ਇਹ ਮੈਂ ਮੇਲੇ 'ਚ ਗਿਆ ਸੀ ਕੱਲ, ਮੇਲੇ 'ਚੋਂ ਲੈ ਕੇ ਆਇਆ, ਠੀਕ ਆ? ਸੋ ਮਨਪ੍ਰੀਤ ਨੂੰ ਗਿਫਟ ਡਾਇਮੰਡ ਰਿੰਗ। ਮਨਪ੍ਰੀਤ ਨੇ ਪਹਿਲੀ ਵਾਰ ਪਾਉਣੀ ਹੈ ਬਲੀ, ਗੋਲਡ ਦੀਆਂ ਬਹੁਤ ਪਾਈਆਂ ਪਰ ਡਾਇਮੰਡ ਪਹਿਲੀ ਵਾਰ ਪਾਉਣੀ।
ਹਾਂ।
ਖੁਸ਼? ਲੈ ਮੈਂ ਪਾ ਹੀ ਦੇਣਾ,
ਬਸ।
ਮੈਂ ਪਾ ਹੀ ਦੇਣਾ। ਕਿਹੜੀ ਉਂਗਲ 'ਚ ਪਾਉਣੀ? ਇਹ 'ਚ ਪਾਉਣੀ? ਇਹ 'ਚ ਗੱਲ ਪਾਉਂਦੇ ਹੁੰਦੇ ਆ।
ਮੈਂ ਇਸੇ ਨਾਲ
ਇਹ ਦਿਲ ਨਾਲ ਜੁੜੀ ਹੁੰਦੀ ਕਹਿੰਦੇ, ਕਹਿੰਦੇ ਦਿਲ ਨਾਲ ਜੁੜੀ ਹੁੰਦੀ।
ਹੈ।
ਲਓ ਜੀ, ਹੈਪੀ ਬਰਥਡੇ ਟੂ you. ਖੁਸ਼?
ਯੈਸ।
ਲੈ ਵੀ ਹੁਣ ਕੇਕ ਖਾ ਲੈ।
ਮੈਂ ਕਦੇ ਕੇਕ ਨਹੀਂ ਖਾਧੀ, ਮੈਂ ਅੱਜ ਕੇਕ ਖਾ ਕੇ ਦੇਖਣੀ ਹੈ।
ਤੁਸੀਂ ਵੀ ਖਵਾ ਲਓ।
ਨਾ ਬਸ।
ਡੈਡੀ।
ਕੇਕ ਖਵਾ ਲਓ ਤੁਹਾਨੂੰ।
ਤੁਹਾਨੂੰ ਬਾਬਾ ਚਮਚੇ ਨਾਲ ਪਾਵਾਂਗੇ ਕੜਛੀ ਨਾਲ?
ਕੜਛੀ ਨਾਲ।
ਅਰਸ਼ੀ ਚੱਕ।
ਮੇਰਾ
ਮਨਪ੍ਰੀਤ ਨੇ ਕੇਕ ਪਹਿਲਾਂ ਪ੍ਰੀਤੋ ਵਾਲਾ ਥਾਂ ਹੀ ਕੱਟਿਆ ਪਹਿਲਾਂ।
ਹਾਂ, ਲਓ ਬਈ, ਆਇਓ ਬਈ।
ਹਮ।
ਚਲੋ ਵੀ ਠੀਕ ਆ,
ਪੂਰਾ ਫਿਰ ਗਿਆ।
ਜੇਠ ਰਹਿ ਗਿਆ।
ਚਲੋ ਵੱਡਾ ਬਣਾ ਹੈ।
ਉਹ ਹੀ ਬਣਾਤਾ ਵੱਡਾ, ਕੱਦ ਚ ਵੱਡਾ ਕਰਕੇ ਵੀ ਵੱਡਾ ਕਰਤਾ।
ਹੁਣ ਚੱਲ ਮੈਂ।
ਚਲੋ ਜੀ।
ਰਿੰਗ ਦੇ ਦਾ ਤੈਨੂੰ।
ਚਲੋ ਨੰਨੇ ਰਹਿ ਗਿਆ। ਨੰਨੇ ਕਹਿੰਦਾ ਬਸ।
ਨਨੀ ਨੇ ਬਚਣਾ।
ਸਾਡਾ ਕੈਮਰਾਮੈਨ ਰਹਿ ਗਿਆ, ਕੈਮਰਾਮੈਨ ਹਨੇਰੇ ਚ ਵੇਖਦਾ। ਠੀਕ ਹੈ, ਚਲੋ ਫਿਰ ਕੇਕ ਖਾ ਲਈਏ ਮਾੜਾ ਮਾੜਾ, ਭੁੱਖ ਬਹੁਤ ਲੱਗੀ ਹੋਈ ਹੈ।
ਚੱਲ ਗਏ ਆਪਾਂ।
ਹਾਂ, ਛੱਡ ਕੇ ਵੀ ਨਹੀਂ ਜਾਇਆ ਜਾਣਾ।
ਸਵਾਦ ਵੀ ਆ ਕੇਕ।
ਕੰਮ ਬਸ ਕਰੋ ਲੈ, ਦੋ ਦੋ ਇਹਨਾਂ ਪਾ ਕੇ ਦੇ ਦੋ।
ਟੇਸਟੀ ਆ।
ਭਾਬੀ ਨੇ ਪ੍ਰੀਤ ਵਾਲਾ ਹੀ ਉਹਦੇ।
ਤੂੰ ਬਸਾ ਕੇ ਚੰਗਾ ਨਾ ਲਿਆਇਆ ਮੈਨੂੰ।
ਦੁਕਾਨ ਤੇ ਮੈਂ ਕੀੜਾ ਨਹੀਂ ਲਾਇਆ ਆਪਣੀ ਪ੍ਰੀਤ ਵਾਲਾ।
ਪ੍ਰੀਤੋ ਕੇ ਦੱਸ ਰਿਹਾ ਇਹ ਮੋੜੀ ਤੋਂ ਹੀ ਹੈ।
ਆ ਕੀ
ਇਹ ਵੀ ਸਜਾਵਟ ਲਈ ਹੋਈ ਆ, ਆ ਫੁੱਲ ਵੀ ਰਾਹ ਦੇ ਵਿੱਚ।
ਐਸ਼ ਐਸ਼ ਨੂੰ ਦੇ ਦੋ।
ਐਸ਼ ਖੇਡ ਲੂਗਾ। ਲਓ ਜੀ, ਕੇਕ ਦਾ ਕਤਲ ਹੋਣ ਲੱਗਾ।
ਕਤਲੇਆਮ ਹੋ ਗਿਆ ਕੇਕ ਦਾ। ਹਾਂਜੀ ਦੋਸਤੋ, ਤੇ ਮਨਪ੍ਰੀਤ ਹੋ ਗਿਆ ਰੈਡੀ, ਆਪਾਂ ਹੋ ਗਿਆ ਰੈਡੀ।
ਸੋ ਹੁਣ ਅਸੀਂ ਚੱਲੇ ਘੁੰਮਣ, ਮੂਵੀ ਦੇਖਣ,
ਘੁੰਮਣ ਨਹੀਂ, ਹੁਣ ਦੇਖਣ ਚੱਲੇ ਆ ਮੂਵੀ। ਕਿਹੜੀ ਮੂਵੀ ਦੇਖਣ ਚੱਲੇ ਆ?
ਜੱਟ ਨੂੰ ਚੜੇਲ ਟੱਕਰੀ।
ਤੇ ਆਹ ਜੱਟ ਨੂੰ ਚਿੜੀ ਟੱਕਰੀ, ਤੈਨੂੰ ਪਤਾ?
ਆਈ ਤਾਂ ਇਹ ਦੇਖਣੀ ਆ ਮੂਵੀ, ਤੁਹਾਨੂੰ ਦਿਖਾਉਣੀ ਆ।
ਆਹ ਜੱਟ ਨੂੰ ਜਿਹੜੇ ਆਹ ਜੱਟ ਨੂੰ ਵੀ ਟਰੇ ਆਹ ਜੱਟ ਨੂੰ ਚੜੇਲ ਟੱਕਰੀ ਸੀ, ਪਰ ਸੱਤ ਸਾਲ ਪਹਿਲਾਂ ਟੱਕਰੀ ਸੀਗੀ।
ਮੈਂ ਕੱਲੀ ਨਹੀਂ ਹੈ, ਤੁਸੀਂ ਬਹੁਤ ਜਣੇ
ਸੋ ਐਸੀ ਚੁੰਬੜੀ ਹੈ ਤੇ ਚੁੰਬੜੀ ਵੀ ਤੁਰੀ ਆਉਂਦੀ ਆ। ਹੈ ਉਹ ਚੜੇਲਾ ਹੈ ਨਹੀਂ ਲੈਂਦੀ ਹੁਣ, ਕਾਹਦੀ ਲੈਣੀ ਆ, ਹੁਣ ਤਾਂ ਜਾਊ ਹੱਡਾਂ ਦੇ ਨਾਲ ਹੀ ਹੈ।
ਹੈ ਨਹੀਂ। ਹੁਣ ਨੀ ਮਗਰੋਂ ਲੈਂਦੀ ਹਨਾ, ਹੁਣ ਨੀ ਮਗਰੋਂ ਲੈਂਦੀ ਹਨਾ। ਹੁਣ ਤਾਂ ਪੰਗਾ ਪੈ ਗਿਆ। ਹਮ ਹਮ ਸਾਡਾ ਐਸ਼ ਆ ਗਿਆ।
ਹੂੰ, ਪੰਗਾ ਪੂਰਾ ਹੀ ਪੈ ਗਿਆ। ਲਓ ਵੀ ਐਸ਼ ਨੂੰ ਮਿਲ ਲਓ। ਆ ਓਏ ਐਸ਼, ਐਸ਼ ਓਏ ਐਸ਼, ਕਿਹੜੀ ਮੂਵੀ ਦੇਖਣ ਚੱਲਿਆ ਅੱਜ? ਕਿਹੜੀ ਮੂਵੀ ਦੇਖਣ ਚੱਲਿਆ?
ਕਿਹੜੀ ਸੀ, ਨਾਮ ਕੀ ਆ? ਭੁੱਲ ਗਏ ਨਾਂ ਸੀ।
ਭੂਤ ਵਾਲੀ ਆ ਚੜੇਲ ਟੱਕਰੀ ਪੁੱਤ, ਉਹ ਮੂਵੀ ਆ।
ਭੂਤ ਵਾਲੀ, ਇਹਨੂੰ ਨਹੀਂ ਪਤਾ।
ਇੱਕ ਚੜੇਲ ਮੈਨੂੰ ਵੀ ਟੱਕਰੀ ਸੀ ਅੱਜ ਸੱਤ ਸਾਲ ਪਹਿਲਾਂ, ਉਹ ਬੈਠੀ ਆ ਇੱਧਰ
ਸੱਚ ਨੂੰ ਜੀ।
ਹੈ ਬਈ।
ਹੈਂਕੀ ਹੈਗਾ ਦੀਦੀ? ਮੰਮਾ ਤੋਂ ਹੈਂਕੀ ਲਿਆ ਦੋ ਇੱਕ।
ਲੈ ਬਈ, ਡੈਡਾ ਨੇ ਪ੍ਰੋਮਿਸ ਕੀਤਾ ਸੀਗਾ ਕਿ ਮੰਮਾ ਦੇ ਜਿਹਦੇ ਬਰਥਡੇ ਹੋਇਆ ਨਾ, ਮੂਵੀ ਵਿਖਾ ਕੇ ਲੈ ਕੇ ਆਉਂਗਾ। ਐਸ਼ ਵੀ ਕਹਿੰਦੀ ਸੀ ਡੈਡਾ ਮੂਵੀ ਦੇਖ ਕੇ ਆਉਣੀ ਜਲਦੀ ਆਪਾਂ, ਠੀਕ ਆ। ਸੋ ਇੱਧਰਲੇ ਮੰਮੀ ਜੀ, ਅਸੀਂ ਇੱਥੇ ਆਏ ਹੋਏ ਆ ਮਨਪ੍ਰੀਤ ਦੇ ਪਿੰਡ ਤੇ ਓਕੇ, ਤੇ ਇੱਕ ਕਪਲ ਆਪਣੇ ਨਾਲ ਹੋਰ ਆ, ਜਲਦੀ ਉਹਨਾਂ ਨੂੰ ਮਿਲਾਉਣੇ ਤੁਹਾਨੂੰ, ਠੀਕ ਆ ਜੀ। ਪੂਰੀ ਫੈਮਿਲੀ ਗੱਡੀ ਵਿੱਚ ਜਾਵਾਂਗੇ ਤੇ ਸਵਾ ਸਵਾ ਤਿੰਨ ਵਾਲਾ ਸ਼ੋਅ ਅੱਜ, ਤੇ ਫਿਰ ਤਿੰਨ ਵਾਲਾ ਲੇਟ ਹੋ ਗਏ ਨਾ, ਠੀਕ ਆ।
ਸਵਾ ਤਿੰਨ ਵਾਲਾ ਨਹੀਂ, ਤਿੰਨ ਵਾਲਾ ਹੀ ਆ। ਹਾਂ, ਲੇਟ ਹੋ ਗਏ, ਹੁਣ ਜਲਦੀ ਕਰੀਏ।
ਚੱਲ ਫਿਰ ਐਸ਼ ਗੱਡੀ ਚਲਾ ਓਏ, ਚਲਾਏਂ ਗੱਡੀ, ਚੱਲ ਗਏ।
ਚਲੋ ਐਸ਼, ਆਪਾਂ ਪਿੱਛੇ ਬੈਠਨੇ ਆ ਇੱਥੇ ਨਾ, ਉਹਨਾਂ ਨੇ ਬੈਠਣਾ।
ਚਲੋ ਫਿਰ ਵਿੱਚ ਇੱਥੇ ਵੀ ਹਾਂ, ਇੱਥੇ ਮਾਮਾ ਬੈਠੂ ਤੇਰੇ ਨਾਲ, ਠੀਕ।
ਠੀਕ ਹੈ, ਓਕੇ।
ਲਓ ਵੀ ਮਿੱਤਰੋ, ਇੱਧਰ ਮਿਲੋ ਬਾਈ ਨੂੰ ਵੀ, ਠੀਕ ਆ। ਅਸੀਂ ਚੱਲੇ ਆ, ਇਹਨਾਂ ਦੀ ਵਾਈਫ, ਪੂਰੀ ਫੈਮਿਲੀ ਚੱਲੇ ਆ ਅੱਜ ਇੰਜੋਏ ਕਰਨ, ਠੀਕ ਆ। ਲਓ ਮੰਮਾ ਨੂੰ ਹੀ ਮਿਲੋ।
ਲਓ ਜੀ, ਮਾਤਾ ਨੂੰ ਵੀ ਮਿਲੋ ਕਰਾਂ, ਠੀਕ ਆ। ਅਸੀਂ ਚੱਲੇ ਆ ਸਾਰੇ ਜਣੇ ਮੂਵੀ ਦੇਖਣ, ਜੱਟ ਨੂੰ ਚੜੇਲ ਟੱਕਰੀ, ਪੰਜਾਬੀ ਮੂਵੀ ਆ, ਬੜੀ ਫਨੀ ਮੂਵੀ ਆ। ਸੋ ਚੱਲਦੇ ਆ, ਆਓ ਫਿਰ, ਥੋੜਾ ਹੋਰ ਲੇਟ ਹੀ ਗਏ ਆ, ਠੀਕ ਆ। ਇੱਥੇ ਥਾਰ ਵੀ ਖੜੀ ਆ, ਥਾਰ ਵੀ ਲਿਜਾ ਸਕਦੇ ਆ, ਪਰ ਨਹੀਂ ਹਜੇ ਤੇ ਚੱਲਦੇ ਆ ਯਾਰ, ਕਿਉਂਕਿ ਥਾਰ ਦੇ ਵਿੱਚ ਇਹ ਹੁੰਦਾ, ਹਾਂ ਥਾਰ ਦੇ ਵਿੱਚ ਇਹ ਹੁੰਦਾ ਕਿ ਆਪਾਂ ਸਾਰੇ ਜਣੇ ਉਤਰਨਾ ਤੇ ਥਾਰ ਦੀਆਂ ਬਾਰੀਆਂ ਦੋ ਹੀ ਹੁੰਦੀਆਂ ਨੇ, ਤੇ ਇਸੇ ਕਰਕੇ ਥੋੜੀ ਪ੍ਰੋਬਲਮ ਆਉਂਦੀ ਹੈ ਫੈਮਿਲੀ ਨਾਲ, ਬੱਚਾ ਪਾਰਟੀ ਨਾਲ, ਠੀਕ ਆ। ਪਹਿਲਾਂ ਮਨ ਤਾਂ ਹੀ ਬਣਿਆ ਸੀ ਥਾਰ ਤੇ ਚੱਲਾਂਗੇ ਜੀ ਮੂਵੀ ਦੇਖਣ, ਥਾਰ ਵਾਲੀ ਦਾ ਫੀਲਿੰਗ ਹੀ ਕਿਆ ਬਾਤ ਆ ਯਾਰ। ਓਕੇ ਚਲੋ ਵੀ ਬੈਠੋ ਬੈਠੋ, ਫਿਰ ਚੱਲੀਏ ਤਾਂ ਉਹਦਾ ਆਪਾਂ ਲੇਟ ਹੋ ਗਏ। ਆ ਚੱਲੀਏ, ਤੇਰੇ ਬਾਪੂ ਨੂੰ ਨਹੀਂ ਲੈ ਲੂ ਕੇ ਜਾਣਾ, ਆਪਾਂ ਹੀ ਜਾਣਾ, ਨਹੀਂ ਲਿਜਾਣਾ ਉਹਨੂੰ। ਆ ਰੋਈ ਜਾਂਦਾ, ਕਹਿੰਦਾ ਬਾਪੂ ਰਹਿ ਗਿਆ ਮੇਰਾ। ਲੈ ਜੀਏ ਵੇਲਾ ਕਿੰਨਾ ਫਿਕਰ ਆ ਬਈ ਉਹਨੂੰ। ਹੂੰ ਲਓ ਵੀ ਮਿੱਤਰੋ, ਇਹ ਆਪਣਾ ਦੂਸਰਾ ਘਰ, ਠੀਕ ਆ, manpreet da peka ghar, ਯਾਨੀ ਕਿ ਮੇਰੇ ਸਹੁਰਿਆਂ ਦਾ ਘਰ, ਠੀਕ ਆ। ਤੇ ਉਹ ਕਿੰਨੀ ਘੈਂਟ ਕੋਠੀ ਲੱਗਦੀ ਹੈ ਨਾ, ਠੀਕ ਆ। ਇੱਧਰ ਬਾਹਰਲਾ ਵਿਊ ਤੇ ਇਹ ਆਪਣਾ ਘਰ ਆ ਗਿਆ। ਲਓ ਜੀ, ਸਾਰੇ ਜਣੇ ਬੈਠ ਗਏ ਆ, ਚੱਲ ਗਏ ਹੁਣ ਆਪਾਂ ਜਲਦੀ ਜਲਦੀ। ਲਓ ਵੀ ਦੋਸਤੋ, ਤਿੰਨ ਵਜੇ ਦਾ ਸ਼ੋਅ ਆ ਤੇ ਆਪਾਂ ਹੋ ਗਏ ਆ ਲੇਟ, ਤੇ ਤਿੰਨ ਵੱਜਣ ਦੇ ਵਿੱਚ ਥੋੜ੍ਹਾ ਹੀ ਟਾਈਮ ਰਹਿ ਗਿਆ ਤੇ ਲੱਗਦਾ ਥੋੜ੍ਹੀ ਜਿਹੀ ਮੂਵੀ ਲੰਘ ਜਾਣੀ ਆਪਣੀ। ਸੋ ਤੁਰਦੇ ਕਰਦੇ ਨੂੰ ਲੇਟ ਹੋ ਗਏ। ਪਹਿਲਾਂ ਭੁਲੇਖਾ ਲੱਗ ਗਿਆ ਕਿ ਮੂਵੀ ਸਾਢੇ ਤਿੰਨ ਵਜੇ ਸ਼ੁਰੂ ਹੋਣੀ ਆ ਤੇ ਬਾਅਦ 'ਚ ਪਤਾ ਲੱਗਿਆ ਕਿ ਮੂਵੀ ਤਾਂ ਤਿੰਨ ਵਜੇ ਸ਼ੁਰੂ ਹੋਣੀ ਹੈ ਨਾ। ਸੋ ਅੱਧੇ ਘੰਟੇ ਡਿਫਰੈਂਸ ਪੈ ਗਿਆ, ਬਟ ਪੰਜ ਸੱਤ ਮਿੰਟ ਦੀ ਲੱਗਦਾ ਮੂਵੀ ਅੱਜ ਨਿਕਲ ਜਾਣੀ ਆ। ਚਲੋ ਫਿਰ ਆਪਾਂ ਚੱਲਦੇ ਹਾਂ ਮੂਵੀ ਦੇਖਣ ਤੇ ਕਰਿਓ ਕੰਟੀਨਿਊ ਵਲੌਗ ਨੂੰ ਸਾਰੇ ਜਾਣੇ। ਐਸ਼
ਮੈਨੂੰ ਲੱਗਦਾ ਗੁੱਡੀ ਗੱਲ ਸਮਝ ਗਈ। ਮੈਂ ਤਾਂ ਕੱਲਾ ਕੋਟ ਲਾਉਣ ਨੂੰ ਹੀ ਕਿਹਾ ਸੀ।
ਕਿੱਧਰ ਚੱਲੇ ਆ ਅਗਲਾ ਹੀ? ਲਓ ਜੀ, ਹੁਣ ਹੋ ਗਿਆ ਇੰਟਰਵਲ। ਊ ਊ ਊ ਊ ਐਸ਼ ਐਸ਼ ਕਿੱਧਰ ਜਾਣਾ ਹੁਣ, ਕਿੱਥੇ ਜਾਣਾ? ਓ ਲਓ ਵੀ ਮਿੱਤਰੋ, ਇੰਟਰਵਲ ਹੋ ਗਿਆ ਖਤਮ ਤੇ ਐਸ਼ ਨੇ ਡਿਮਾਂਡ ਕਰਤੀ ਆ ਕਿ ਮੈਂ ਕੋਕ ਲੈਣਾ ਨਾਲ ਉਹਦੇ ਪੌਪਕੌਰਨ ਦੇ, ਤੇ ਨੂੰ ਮੈਨੂੰ ਸਪੈਸ਼ਲ ਮੈਨੂੰ ਫੇਰ ਵਾਪਸ ਜਾਣਾ ਪਿਆ। ਤੇ ਚਲੋ ਫਿਰ ਕਰਦੇ ਹਾਂ ਮੂਵੀ ਦਾ ਇੰਜੋਏ ਤੇ ਫਿਰ ਮਿਲਦੇ ਹਾਂ, ਕਰਦੇ ਹਾਂ ਵਲੌਗ ਕੰਟੀਨਿਊ।
ਕਿਆ ਫਿਰ ਹੁਣ ਮੈਂ ਜਾਂ ਕੱਲ ਨੂੰ ਨਹਾ ਲਿਓ ਜਾਂ ਐਂ ਸਾਰ ਲਾ, ਮੈਂ ਕੀ ਪਤਾ ਹੁਣ।
ਇਹਨੂੰ ਸਮਝਾ ਕਿ ਮਰਦ ਹੀ ਚੁੱਪ ਰਹਿ ਸਕਦਾ ਹੈ। ਬਣ ਗਏ ਤੁਸੀਂ ਜਨਾਨੀਆਂ, ਤੁਸੀਂ ਤਾਂ ਕੋਈ ਸੌਖਾ ਰਾਹ ਲੱਭ ਲਓ।
ਲਓ ਜੀ ਮਿੱਤਰੋ, ਐਸ਼ ਦੀ ਤੇ ਮਨਪ੍ਰੀਤ ਦੀ ਹਮੇਸ਼ਾ ਲਾਲਾਂ ਡਿੱਗ ਪੈਂਦੀਆਂ ਗੋਲ ਗੱਪੇ ਦੇਖ ਕੇ। ਐਸ਼ ਨੇ ਸਪੈਸ਼ਲ ਡਿਮਾਂਡ ਕੀਤੀ ਹੈ ਕਿ ਡੈਡੀ ਜੀ ਮੈਂ ਗੋਲ ਗੱਪੇ ਖਾਣੇ ਆ, ਤੇ ਖਾਣੇ ਵੀ ਰੇਹੜੀ ਤੋਂ ਆ। ਤੇ ਹੁਣ ਇੱਥੇ ਰੁਕੇ ਆ ਰਸਤੇ ਦੇ ਵਿੱਚ ਐਸ਼ ਨੂੰ ਗੋਲ ਗੱਪੇ ਖਿਲਾਉਣ ਵਾਸਤੇ। ਐਸ਼ ਗੋਲ ਗੱਪੇ ਖਾ ਕੇ ਬਹੁਤ ਖੁਸ਼ ਹੁੰਦੀ ਆ ਤੇ ਨਾਲ ਬੇਬੇ ਵੀ ਬਹੁਤ ਖੁਸ਼ ਹੁੰਦੀ ਆ। ਸੋ ਬੱਚਾ ਫੈਮਿਲੀ ਸਾਰੇ ਜਾਣੇ। ਤੇ ਆਪਾਂ ਹੁਣ ਥੋੜ੍ਹੀ ਪੇਟ ਪੂਜਾ ਕਰਨੀ ਇਹਨਾਂ ਦੀ। ਸੋਚਿਆ ਸੀ ਚੱਲ ਬੈਠਾਂਗੇ ਕਿਤੇ, ਪਰ ਇਹ ਬੱਚੇ ਕਹਿੰਦੇ ਖਾਣੇ ਗੋਲ ਗੱਪੇ ਆ। ਖਾ ਲਾ, ਖਾ ਲਾ, ਖਾ ਲਾ, ਖਾ ਲਾ। ਏ ਆ ਓਏ, ਪਾਣੀ ਤਾਂ ਸਾਰਾ ਡੁੱਲ ਗਿਆ। ਬਹੁਤ ਲਵੇਟ ਦੀ ਗੋਲ ਗੱਪੇ ਇਹਨੂੰ ਬਹੁਤ ਵਧੀਆ ਲੱਗਦੇ। ਖਾ ਲਾ, ਖਾ ਲਾ ਪੁੱਤ, ਖਾ ਲਾ। ਲਓ ਵੀ ਦੋਸਤੋ, ਮੂਵੀ ਦੇਖਿਆ ਆ ਤੇ ਬਹੁਤ ਇੰਜੋਏ ਕੀਤਾ। ਸੋ ਸਭ ਤੋਂ ਜ਼ਿਆਦਾ ਇੰਜੋਏ ਕੀਤਾ ਐਸ਼ ਨੇ, ਕਿਉਂਕਿ
ਐਸ਼ ਬਹੁਤ ਸਮਾਈਲ ਕਰੀ ਗਈ ਫਿਲਮ ਦੇਖ ਕੇ, ਉਹਨੂੰ ਮੈਨੂੰ ਵਧੀਆ ਲੱਗੀ, ਬਹੁਤ ਵਧੀਆ ਲੱਗੀ ਉਹਨੂੰ। ਬਟ ਇੱਕ ਸੀਨ ਇਦਾਂ ਦਾ ਚੱਲ ਰਿਹਾ ਸੀਗਾ ਵਿੱਚ ਕਿ ਜਸ ਨੇ ਸਿਰਫ ਇਦਾਂ ਐਸ਼ ਨੂੰ ਕਿਹਾ ਵੀ ਬੈਠ ਕੇ ਦੇਖ ਲਓ, ਉਹ ਡਰ ਗਈ। ਅਸੀਂ ਬਹੁਤ ਹੱਸੇ ਉਸ ਟਾਈਮ।
ਐਸ਼ ਨੂੰ ਨਾ ਹੁੰਦਾ ਕਿ ਉਹਨੂੰ ਹੁੰਦਾ ਭੂਤਾਂ ਵਾਲੀਆਂ ਵੀਡੀਓ, ਭੂਤਾਂ ਵਾਲੀਆਂ ਫਿਲਮਾਂ ਦੇਖਣ ਦਾ ਬੜਾ ਸ਼ੌਂਕ।
ਉਹਨੂੰ ਬੜਾ ਸ਼ੌਂਕ ਸੀ, ਪਰਸੋਂ ਦੀ ਰੌਲਾ ਪਾਈ ਜਾਂਦੀ ਹੈ, ਮੰਮਾ ਆਪਾਂ ਜਾਣਾ ਨੀ।
ਸੋ ਜਦੋਂ ਉਹਦਾ ਟਾਈਟਲ ਪਤਾ ਲੱਗਾ ਜੱਟ ਨੂੰ ਚੜੇਲ ਟੱਕਰੀ ਇਹ ਸੀਗਾ ਵੀ ਚੜੇਲ, ਉਹਨੂੰ ਤਾਂ ਚੜੇਲ ਆ ਗਿਆ, ਚੜੇਲ ਆਪਾਂ ਦੇਖ ਕੇ ਆਉਣੀ ਆ ਆਪਾਂ, ਹਨਾ। ਤੇ ਐਸ਼ ਨੇ ਬਹੁਤ ਇੰਜੋਏ ਕੀਤਾ। ਵੈਸੇ ਫਨੀ ਮੂਵੀ ਆ, ਬਹੁਤ ਘੈਂਟ ਮੂਵੀ ਆ। ਤੇ ਐਂਡ ਤੇ ਸੇਧ ਜਿਹੜੀ ਬੜੀ ਘੈਂਟ ਦਿੱਤੀ ਉਹਨਾਂ ਨੇ। ਤੇ ਇੱਕ ਸੀਨ ਮੈਨੂੰ ਜਿਹੜਾ ਫਿਲਮ ਲੱਗਿਆ, ਫਿਲਮ ਦਾ ਬਹੁਤ ਘੈਂਟ ਲੱਗਾ, ਤੁਸੀਂ ਵੇਖੀ ਹੋਊਗੀ ਸਾਰਿਆਂ ਨੂੰ। ਇੱਕ ਤਾਂ ਰਾਜਾ ਰਾਜਾ ਹੁੰਦਾ ਜਦੋਂ ਉਹ ਗਿੱਪੀ ਗਰੇਵਾਲ, ਉਹ ਕਿੰਨੇ ਜਾਣਿਆਂ ਦੇ ਵਿਆਹ, ਕਿੰਨੇ ਜਾਣੇ ਵਿਆਹ ਕਰਵਾ ਲੈਂਦਾ ਹਨਾ ਉਹ, ਤੇ ਕਿੰਨੀਆਂ ਉਹਦੀਆਂ ਰਾਣੀਆਂ ਹੋ ਜਾਂਦੀਆਂ ਹਨਾ। ਤੇ ਬੰਦਾ ਵਿਆਹ ਇੱਕ ਕਰਾ ਕੇ ਪਛਤਾ ਲੈਂਦਾ, ਵੇਖ ਲਾ ਕਿਹੜਾ ਕਿਹੋ ਜਿਹਾ ਟਾਈਮ ਹੁੰਦਾ ਸੀ ਉਹ ਹਨਾ, ਰਾਜਾ ਮਹਾਰਾਜਿਆਂ ਦਾ, ਵੀ ਇੰਨੀਆਂ ਇੰਨੀਆਂ ਘਰ ਵਾਲੀਆਂ ਨਾਲ ਕਿਵੇਂ ਹੈਂਡਲ ਕਰ ਲੈਂਦੇ ਸੀ ਹਨਾ। ਅੱਜ ਕੱਲ੍ਹ ਤਾਂ ਇੱਕ ਹੀ ਸਿਰ ਤੇ ਚੱਕੀ ਫਿਰਦੀ ਘਰ ਨੂੰ।
ਹਨਾ। ਸੋ ਇੱਕ ਐਂਡ ਤੇ ਇੱਕ ਚੀਜ਼ ਮੈਨੂੰ ਉਹ ਬੜੀ ਘੈਂਟ ਲੱਗੀ, ਉਹ ਜਿਹੜੀ ਮੈਂ ਮੈਂ ਫਿਲਮ ਵਿੱਚ ਚੱਲਦੀ ਵਿੱਚ ਉੱਚੀ ਦੇ ਨੇ ਕਹਿੰਦਾ ਵੀ ਆਹ ਪਤੇ ਦੀ ਗੱਲ ਕੀਤੀ ਹੈ ਨਾ, ਆਸੇ ਪਾਸੇ ਲੈਣ ਵਾਲੇ ਸਾਰੇ ਦੇਖਣ ਲੱਗ ਗਏ। ਜਦੋਂ ਉਹਨੇ ਇਹ ਗੱਲ ਆਖੀ ਸੀਗੀ ਕਿ ਵੀ ਬੰਦੇ ਤੇ ਇੰਨਾ ਕੁ ਓਨਾ ਕੀ ਭਾਰ ਪਾਓ ਤੁਸੀਂ ਜਿੰਨਾ ਕੁ ਬੰਦਾ ਸਹਿ ਸਕਦਾ, ਠੀਕ ਆ। ਲੜਾਈ ਵਾਧੂ ਬੰਦਿਆਂ ਨਾਲ ਲੜਾਈ ਨਾ ਕਰੋ, ਠੀਕ ਆ, ਮਤਲਬ ਲਈ ਲੜੋ, ਜ਼ਿਆਦੇ ਲੜੋ ਨਾ
ਕਿਹਦੀ ਗੱਲ ਆ ਗਈ ਤਾਂ ਬੋਲ ਪਏ, ਨਹੀਂ ਤੇ ਚੁੱਪ। ਤੇ ਜਿਹੜੀ ਉਹਨਾਂ ਨੇ ਇੰਨੀ ਸੇਧ ਦਿੱਤੀ ਆ ਉਹ ਉਹ
ਬਈ, ਬਾਹਲੇ ਵਿਆਹ ਨਾ ਕਰਾਓ ਬਈ। ਉਹਨਾਂ ਨੇ ਇਹ ਇਹ ਸੇਧ ਵੀ ਵਿੱਚ ਫਿਲਮ ਦੇ ਮਿਲੀ ਆ, ਉਹਨਾਂ ਨੇ ਇਹ ਵੀ ਕਿਹਾ ਹੋਇਆ ਵਾ, ਉਹ ਕਹਿੰਦੇ ਵੀ ਜੇ ਤੁਸੀਂ ਕਹੋਗੇ ਨਾ ਵੀ ਘਰ ਵਾਲੀ ਤੋਂ ਪਿੱਛਾ ਛੱਡ ਜੂ, ਇਹ ਨਹੀਂ ਛੱਡਦੀਆਂ, ਅਗਲੇ ਜਨਮ 'ਚ ਮਗਰ ਹੀ ਆਉਂਦੀਆਂ, ਜਿਵੇਂ ਉਹ ਆਈ ਆ, ਹਨਾ। ਸੋ ਮਨਪ੍ਰੀਤ ਦਾ ਹੈਪੀ ਬਰਥਡੇ ਅੱਜ ਇਦਾਂ ਹੀ ਬਸ ਨਿਕਲਿਆ ਆਪਣਾ, ਹਨਾ। ਮੂਵੀ ਦੇਖ ਲਈ, ਕੇਕ ਕੱਟ ਲਿਆ। ਸੋ ਮਨਪ੍ਰੀਤ ਨੂੰ ਰਿੰਗ ਬਰਥਡੇ ਗਿਫਟ ਦਿੱਤੀ ਆ, ਹਨਾ। ਤੇ ਤੁਸੀਂ ਵੀ ਜ਼ਰੂਰ ਕੁਛ ਨਾ ਕੁਛ, ਜ਼ਰੂਰੀ ਨਹੀਂ ਹੁੰਦਾ ਕਿ ਆਪੋ ਆਪਣੀ ਆਪਾਂ ਦੇਖਣੀ ਆ, ਇਹ ਨਹੀਂ ਹੁੰਦਾ ਕਿ ਸਭ ਨੇ ਆਪੋ ਆਪਣਾ ਦੇਖਣਾ, ਬਜਟ ਦੇਖਣਾ, ਹਨਾ। ਕਿ ਹੁਣ ਸਾਰੀਆਂ ਮੇਰੀਆਂ ਭੈਣਾਂ ਇਹ ਨਾ ਲੜਨ ਨਾ ਲੱਗ ਜਿਓ ਕਿਤੇ।
ਚਲੋ ਫਿਰ ਐਂ ਦੱਸ ਦੋਨੋਂ ਏਦਾਂ ਦੱਸਿਓ, ਫਸਟ ਟਾਈਮ ਮੈਨੂੰ ਕੀ ਗਿਫਟ ਦਿੱਤਾ ਸੀ ਮੈਰਿਜ ਤੋਂ ਬਾਅਦ ਤੁਸੀਂ? ਬਰਥਡੇ, ਜਦੋਂ ਫਸਟ ਬਰਥਡੇ ਆਇਆ ਸੀ, ਯਾਦ ਆ ਤੁਹਾਨੂੰ? ਮੈਨੂੰ ਹਜੇ ਵੀ ਯਾਦ ਆ।
ਮੈਂ ਤਾਂ ਰਾਤ ਦੀ ਖਾਧੀ ਰੋਟੀ ਭੁੱਲ ਜਾਣਾ ਤੇ ਮੈਂ ਤੈਨੂੰ ਦੱਸਾਂ
ਸੱਚੀ ਨਹੀਂ ਯਾਦ?
ਨਾ, ਮੈਂ ਤਾਂ ਵਿਆਹ ਦੀ ਤਰੀਕ ਭੁੱਲ ਜਾਣਾ ਵੀ ਕਿਹੜੀ ਤਰੀਕ ਦੀ ਹੈ।
ਸੀਰੀਅਸਲੀ? ਮੈਨੂੰ ਦਿੱਤਾ ਸੀ ਨਾ ਟੀ-ਸ਼ਰਟ ਲਿਆ ਕੇ।
ਅੱਛਾ, ਲੋਹੜੀ ਯਾਰ, ਬਸ ਇੰਨਾ ਕੀ ਸੀ।
ਯਾਦ ਹੈ? ਦੋ ਚੀਜ਼ਾਂ ਸੀ, ਦੋ ਲੋਅਰਾਂ ਸੀ, ਦੋ ਟੀ-ਸ਼ਰਟ।
ਹੂੰ ਮੈਨੂੰ ਨਹੀਂ ਯਾਦ ਯਾਰ। ਇਹ ਤਾਂ ਮਤਲਬ ਤੂੰ ਪਹਿਲਾਂ ਨਿੱਕੀ ਗਿਫਟਾਂ ਦੀ ਵਿਰ ਜਾਂਦੀ ਸੀ ਨਾ, ਹੁਣ ਵੱਡੇ ਮੰਗਦੀ ਹੈ, ਹਨਾ। ਸਹੀ ਆ, ਬਹੁਤ ਫਰਕ ਪੈ ਗਿਆ, ਟਾਈਮ ਦੇ ਨਾਲ ਫਰਕ ਪੈ ਜਾਂਦਾ। ਜਿਵੇਂ ਜਿਵੇਂ ਪਰਮਾਤਮਾ ਤਰੱਕੀ ਦਿੰਦਾ ਹਨਾ, ਜਿਵੇਂ ਜਿਵੇਂ ਆਪਾਂ ਤਾਂਹ ਨੂੰ ਜਾਂਦੇ ਹਾਂ, ਉਹਨਾਂ ਨੇ ਆਪਣੇ ਖਰਚੇ ਵੀ ਵਧਾਈ ਜਾਂਦੇ ਆਪਾਂ, ਇਹ ਵੀ ਗੱਲ ਮੰਨਣੀ ਪੈਣੀ ਆ। ਸੋ ਉਹ ਵੀ ਬਰਥਡੇ ਹੁੰਦਾ ਸੀਗਾ ਕਿ ਜਦੋਂ ਲੋਅਰ ਟੀ-ਸ਼ਰਟ ਨੇ ਸਾਰ ਲਿਆ ਸੀ। ਤੇ ਹਾਂਜੀ, ਆਪਾਂ ਗੱਲ ਕਰਦੇ ਸੀ ਗਿਫਟਾਂ ਦੀ। ਸੋ ਐਸ਼ ਆਵਾਜ਼ਾਂ ਮਾਰਨ ਲੱਗ ਗਈ ਸੀ। ਸੋ ਟਾਈਮ ਟਾਈਮ ਦੇ ਨਾਲ ਚੇਂਜ ਹੁੰਦਾ ਰਹਿੰਦਾ ਹਨਾ, ਜਿਵੇਂ ਜਿਵੇਂ ਆਪਾਂ ਹਨਾ ਕਿ ਥੋੜ੍ਹਾ ਜਿਵੇਂ ਟਾਈਮ ਦੇ ਨਾਲ ਆਪਣੇ ਖਰਚੇ ਵਧੀ ਜਾਂਦੇ ਆ ਹਨਾ। ਤੇ ਐਸ਼ ਨੇ ਅੱਜ ਬਹੁਤ ਇੰਜੋਏ ਕੀਤਾ ਬਈ, ਐਸ਼ ਨੇ ਅੱਜ ਬਹੁਤ ਇੰਜੋਏ ਕੀਤਾ
ਐਸ਼ ਨੇ ਐਸ਼ ਜੇ ਆਪਣੇ ਪੱਖੇ ਤੇ ਆ ਕੇ ਭੂਤ ਵਾਲੀ ਬੈਠ ਗਈ, ਫਿਰ ਕੀ ਕਰਾਂਗੇ ਆਪਾਂ?
ਹੈਂ।
ਦੱਸਿਓ।
ਪੱਖੇ ਤੇ ਆਹ ਸੱਤ ਸਾਲ ਪਹਿਲਾਂ ਉਹ ਵੀ ਬਹਿ ਗਈ ਸੀ ਪੱਖੇ ਤੇ ਆ ਕੇ ਆਪਣੇ ਘਰੇ, ਤੈਨੂੰ ਪਤਾ ਸੀ?
ਨਹੀਂ ਬੈਠੀ ਸੀਗੀ। ਮੈਂ ਤਾਂ ਨਹੀਂ ਬੈਠੀ ਸੀ, ਉਹ ਤਾਂ ਝੂਠ ਬੋਲਦੇ ਡੈਡੀ।
ਅੱਜ ਤੋਂ ਇਹ ਸੱਤ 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 ਸਾਲ ਪਹਿਲਾਂ ਜਿਹੜਾ ਆਪਣਾ ਕਮਰਾ ਨੀਗਾ, ਉਹਦਾ ਪੱਖਾ ਲੱਗਾ, ਉਹ ਤੇ ਇੱਕ ਭੂਤ ਬਹਿ ਗਈ ਸੀ ਆ ਕੇ।
ਝੂਠ ਬੋਲਦੇ ਆ ਉਹ ਤਾਂ, ਝੂਠ।
ਹੈਂ, ਮੈਂ ਆਪ ਦੇਖੀ ਸੀ, ਤੂੰ ਨਿੱਕੀ ਸੀ ਉਦੋਂ ਐਸ਼, ਤੈਨੂੰ ਨਹੀਂ ਪਤਾ।
ਤੇ ਕਿ ਨਹੀਂ ਡੈਡੀ ਜੀ ਝੂਠ। ਨਹੀਂ ਬਈ, ਮੈਂ ਕਾਕੇ ਨੂੰ ਭਕਾਉਣਾ ਨਹੀਂ ਹੈਗਾ ਇੰਨਾ।
ਠੀਕ ਆ।
ਹਮ।
ਸੋ ਚਲੋ ਵੀ ਮਨਪ੍ਰੀਤ ਨੂੰ ਹੁਣ ਆਪਾਂ ਚੱਲੇ ਆ ਛੱਡ ਕੇ ਇੱਥੇ, ਤੇ ਕੱਲ ਮੈਂ ਜਾਣਾ ਪਿੰਡ ਨੂੰ, ਠੀਕ ਆ। ਤੇ ਮਨਪ੍ਰੀਤ ਦਾ ਬਰਥਡੇ ਸੈਲੀਬ੍ਰੇਟ ਅੱਜ ਇੱਥੇ ਕੀਤਾ ਆਪਾਂ, ਠੀਕ ਆ। ਤੇ ਸਾਰੇ ਜਾਣੇ ਤੁਸੀਂ ਬਹੁਤ ਤੁਹਾਡੇ ਮੈਸੇਜ ਥੱਲੇ ਕਮੈਂਟਾਂ ਦੇ ਵਿੱਚ ਆਉਣਗੇ, ਬਹੁਤ ਤੁਹਾਡੀਆਂ ਤੁਹਾਡੀਆਂ ਦੁਆਵਾਂ ਆਉਣਗੀਆਂ ਤੇ ਸਾਰਿਆਂ ਦੀਆਂ ਸਿਰ ਮੱਥੇ ਬਾਈ ਜੀ।
ਨਹੀਂ ਜਾਣਾ। ਐਸ਼ ਨੂੰ ਟੈਨਸ਼ਨ ਪੈ ਗਈ, ਮੈਂ ਕਿਹਾ ਨਹੀਂ ਆਪਾਂ ਤਾਂ ਨਹੀਂ ਜਾਣਾ, ਮੈਂ ਕਿਹਾ ਨਹੀਂ ਆਪਾਂ ਨਹੀਂ ਜਾਣਾ ਹਜੇ।
ਨਹੀਂ ਤੁਸੀਂ ਪੁੱਤ ਰਹਿਣਾ, ਛੁੱਟੀਆਂ ਹੈ ਦੋ ਤਿੰਨ ਦਿਨ ਰਹਿਣਾ ਵਾ ਮਨਪ੍ਰੀਤ ਨੇ, ਠੀਕ ਆ।
ਹੂੰ
ਸੋ ਸਾਰਿਆਂ ਦੀਆਂ ਦੁਆਵਾਂ ਸਿਰ ਮੱਥੇ ਤੁਹਾਡੀਆਂ। ਥੱਲੇ ਬਹੁਤ ਜ਼ਿਆਦਾ ਕਮੈਂਟ ਆਏ ਆ, ਸਾਰਿਆਂ ਦੇ ਅਸੀਂ ਲਾਈਕ ਕਰਾਂਗੇ ਜੇ ਰਿਪਲਾਈ ਨਾ ਦੇ ਸਕੇ ਤਾਂ, ਠੀਕ ਆ। ਸਾਰੇ ਜਣੇ ਹੱਸਦੇ ਵਸਦੇ ਰਹੋ, ਇੰਜੋਏ ਕਰੋ ਲਾਈਫ ਨੂੰ, ਹਨਾ। ਇਹੀ ਦੁਨੀਆਂਦਾਰੀ ਆ, ਇਹੀ ਲਾਈਫ ਆ, ਇਹੀ ਛੋਟੀ ਜਿਹੀ ਜ਼ਿੰਦਗੀ ਆ। ਹੱਸ ਖੇਡ ਕੇ ਕੱਢ ਲਓਗੇ ਸੌਖੇ ਨਿਕਲ ਜਾਂਦੀ ਹੈ ਨਾ, ਰੋ ਪਿੱਟ ਕੇ ਕੱਢ ਲਓਗੇ ਔਖੀ ਲੰਘੂਗੀ। ਸੋ ਕੱਟਣੀ ਤਾਂ ਪੈਣੀ ਆ, ਜੋ ਆਪਾਂ ਇਸ ਸੰਸਾਰ ਦੇ ਵਿੱਚ ਆਏ ਆ, ਵਿਚਰਨਾ ਵੀ ਪੈਣਾ ਤੇ ਆਪਾਂ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਸਿਰ ਪਈਆਂ ਨਿਭਾਉਣੀਆਂ ਵੀ ਪੈਣਗੀਆਂ, ਹਨਾ, ਠੀਕ ਹੈ ਨਾ।
ਹਾਂ, ਵੱਧ ਚੜ ਕੇ ਨਿਭਾਓ।
ਸੋ ਘਬਰਾਇਆ ਨਾ ਕਰੋ ਕਿ ਹਨਾ ਚੱਲੀ ਜਾਂਦਾ ਲਾਈਫ 'ਚ ਸਾਰਾ ਕੁਝ ਚੱਲੀ ਜਾਂਦਾ, ਠੀਕ ਆ। ਖੁਸ਼ ਰਿਹਾ ਕਰੋ, ਮੁੱਕਦੀ ਗੱਲ ਤਾਂ ਇਹ ਆ, ਠੀਕ ਆ। ਅੱਜ ਬੇਬੇ ਬਾਪੂ ਘਰੇ ਇਕੱਲੇ ਆ ਤੇ ਹੁਣ ਆਪਾਂ ਚੱਲਦੇ ਆ ਕੱਲ੍ਹ ਨੂੰ। ਲਓ ਵੀ ਮਿੱਤਰੋ, ਜਿਹੜਾ ਅਗਲਾ ਹੁਣ ਵਲੌਗ ਆਉਣਾ ਵਾ ਉਹਦੇ ਉੱਤੇ ਕਿ ਇੱਕ ਛੋਟੀ ਭੈਣ ਹਮੇਸ਼ਾ ਸ਼ਿਕਵਾ ਕਰਦੀ ਆ ਕਿ ਤੁਸੀਂ,
ਉਹ ਹਮੇਸ਼ਾ ਲੜਦੀ ਰਹਿੰਦੀ ਹੈ ਵੀ ਇਹ ਕੁਛ ਦਿੰਦੇ ਨਹੀਂ ਮੇਰੇ ਤੋਂ ਮੰਗਦੇ ਰਹਿੰਦੇ ਆ, ਮੈਨੂੰ ਕੁਛ ਵੀ ਨਹੀਂ ਦਿੰਦੇ ਗੇ।
ਉਹ ਕਹਿੰਦੇ ਨੇ ਵੱਡੀ ਭੈਣ ਨੂੰ ਸੁਧਾਰੇ, ਜਿੰਨੇ ਸੰਧਾਰੇ ਆ
ਵੱਡੀ ਨੂੰ ਤੁਸੀਂ ਇੰਨਾ ਕੁਛ ਦੇ ਦਿੰਦੇ ਆ, ਮੇਰੇ ਵਾਰੀ ਤੁਹਾਡੇ ਕੋਲ ਕੁਛ ਨਹੀਂ ਹੁੰਦਾ ਗਾ, ਮੈਨੂੰ ਦਿੰਦੇ ਹੀ ਨਹੀਂ ਕੋਈ ਗਿਫਟ ਨਹੀਂ ਦਿੰਦੇ ਗੇ। ਸੋ ਉਹ ਉਹਦੇ ਲਈ ਵੀ ਆਪਾਂ ਸਪੈਸ਼ਲ ਕੁਛ ਗਿਫਟ ਲਵਾਂਗੇ ਹਨਾ, ਤੇ ਮੰਮਾ ਵਾਸਤੇ ਵੀ ਸਪੈਸ਼ਲ ਗਿਫਟ ਲਵਾਂਗੇ, ਕਿਉਂਕਿ ਮੈਨੂੰ ਇਦਾਂ ਹੈ ਕਿ ਮੰਮਾ ਦੀ ਕੋਈ ਰੀਝ ਨਾ ਰਵੇ।
ਵੱਡੀ ਨੇੜੇ ਆ, ਉਹ ਇੰਗਲੈਂਡ ਜਾ ਨਹੀਂ ਸਕਦੇ। ਹੂੰ ਹੂੰ ਮੈਂ ਇੱਕ ਬੇਬੇ ਨੂੰ ਗਿਫਟ ਦੇਣਾ ਤੇ ਬੇਬੇ ਨੂੰ ਦੱਸਣਾ ਨਹੀਂ ਆਪਾਂ, ਤੇ ਬੇਬੇ ਨੂੰ ਘਰੋਂ ਗਾ ਜੂ ਜੱਸ ਦਾ ਕਹਿ ਕੇ ਲੈ ਜਾਂਗੇ ਮੋਗੇ ਵੀ ਚੱਲ ਗਏ, ਹਨਾ। ਤੇ ਉੱਥੇ ਜਦੋਂ ਦਵਾ ਤਾਂ ਉਹਦੀ ਪਤਾ ਲੱਗੇ ਮਾਤਾ ਨੂੰ, ਹਨਾ, ਠੀਕ ਹੈ ਨਾ। ਕਹਿੰਦੇ ਨਾ ਜਿਹੜੇ ਬੇਬੇ ਬਾਪੂ ਰਾਜੀ ਆ ਤੇ ਰੱਬ ਰਾਜੀ ਆ, ਹਨਾ, ਤੇ ਫਿਰ ਉਹਨਾਂ ਰੱਬ ਰਾਜੀ ਕਰਨਾ ਜੇ। ਰੱਬ ਸਾਡਾ ਘਰੇ ਗੂੰਜਦਾ ਬਹੁਤ ਆ, ਬਹੁਤ ਬੋਲਦਾ ਰੱਬ ਸਾਡਾ। ਉਹ ਬੇਬੇ ਦੇ ਨਾਲ ਹੀ ਰੌਣਕ ਘਰ ਦੇ ਵਿੱਚ, ਹੋਰ ਬੜਾ ਰੌਲਾ ਪਾਉਂਦੀ, ਆਹ ਨਹੀਂ ਕੀਤਾ, ਵਾਹ ਨਹੀਂ ਕੀਤਾ, ਇੱਥੋਂ ਆਹ ਹੋ ਗਿਆ, ਵਾਹ ਹੋ ਗਿਆ। ਤੇ ਬਾਪੂ ਆਪਣਾ ਵਿਚਾਰਾ ਬੰਦਾ ਘੈਂਟ ਆ, ਬਾਪੂ ਵੀ ਬੰਦਾ ਘੈਂਟ ਆ, ਉਹ ਵੱਧਵੀਂ ਘੱਟਵੀਂ ਨਹੀਂ ਕਿਸੇ ਨਾਲ ਕਹਿੰਦਾ ਜਮੀ ਬਿਲਕੁਲ ਵੀ, ਹਨਾ। ਸੋ ਇਹ ਨਿੱਕੇ ਨਿੱਕੇ ਖੁਸ਼ੀਆਂ ਹੁੰਦੀਆਂ ਨੇ ਜੀ। ਆਪਾਂ ਗੱਲ ਕਰਦੇ ਆ ਨਾ ਕਿ ਵੀ ਸ਼ਾਇਦ ਆਪਾਂ
ਨਹੀਂ, ਉਹ ਚੀਜ਼ ਨਹੀਂ ਹੈਗੀ, ਪੈਸਾ ਮੈਟਰ ਨਹੀਂ ਕਰਦਾ, ਮਤਲਬ ਕਿ ਛੋਟੀ ਛੋਟੀ ਚੀਜ਼ ਨਾਲ ਜਿਹੜੀ ਨਾਲ ਖੁਸ਼ੀ ਮਿਲਦੀ ਆ।
ਪੈਸਾ ਸਾਡੀ ਸਾਡੀ ਵੀਡੀਓ ਨੂੰ ਇਹ ਨਾ ਸਮਝਿਆ ਕਰੋ ਕਿ ਸ਼ਾਇਦ ਕੋਈ ਵੀ ਸ਼ੋਅ ਆਫ ਨਾ ਸਮਝਿਓ। ਅਸੀਂ ਤੁਹਾਡੇ ਨਾਲ ਵੀਡੀਓ ਪਾਉਣੇ ਆ, ਹਨਾ, ਤੁਹਾਡੇ ਨਾਲ ਹੱਸਦੇ ਖੇਡਦੇ ਆ, ਗੱਲਾਂ ਕਰਦੇ ਆ, ਹਨਾ। ਸਾਡੀਆਂ ਵੀਡੀਓ ਦੇਖ ਕੇ ਪਤਾ ਨਹੀਂ ਕਿੰਨੇ ਚਿ ਕਿੰਨੇ ਲੋਕ ਸਾਨੂੰ ਫੋਲੋ ਕਰਦੇ ਨੇ, ਕਿੰਨੇ ਲੋਕ ਆਪਦੇ ਮਾਂ ਪਿਓ ਦੇ ਨਾਲ ਜੁੜ ਕੇ ਬੈਠਣਗੇ, ਹਨਾ। ਕਿ ਸਾਡੀਆਂ ਵੀਡੀਓ ਦਾ ਮਕਸਦ ਇਹੀ ਹੁੰਦਾ ਕਿ ਜਦੋਂ ਸਾਨੂੰ ਕਪਲ ਨੂੰ ਦੇਖ ਕੇ ਖੁਸ਼ ਹੁੰਦੇ ਸਾਰੇ, ਪਤਾ ਨਹੀਂ ਕਿੰਨੇ ਆ ਦੇ ਸਾਨੂੰ ਫੋਲੋ ਕਰਨਗੇ ਤੇ ਕਿੰਨੇ ਇੱਕ ਦੂਜੇ ਵਿੱਚ ਰਲ ਮਿਲ ਕੇ ਸਾਰੇ ਪਰਿਵਾਰ 'ਚ ਰਹਿਣਗੇ, ਕਿੰਨੇ ਜਾਣੇ ਆਪਦੀਆਂ ਭੈਣਾਂ ਕੋਲ ਸੰਧਾਰੇ ਲੈ ਕੇ ਜਾਣਗੇ, ਹਨਾ। ਓਕੇ, ਤੇ ਹੁਣ ਹਮੇਸ਼ਾ ਛੋਟੀ ਭੈਣ ਸ਼ਿਕਵਾ ਕਰਦੀ ਸੀਗੀ, ਹੁਣ ਉਹਦੇ ਵਾਸਤੇ ਆਪਾਂ ਇੱਕ ਗੋਲਡ ਦਾ ਸੈੱਟ ਲਾਵਾਂਗੇ ਅਗਲੇ ਵਲੌਗ ਦੇ ਵਿੱਚ, ਠੀਕ ਹੈ। ਤੇ ਇੱਕ ਮੰਮਾ ਵਾਸਤੇ ਲੈਣਾ, ਠੀਕ ਆ। ਵਲੌਗ ਕਰਿਓ ਵਾਲਾ ਕੰਟੀਨਿਊ, ਤੇ ਅੱਜ ਵਾਲੇ ਵਲੌਗ ਦੀ ਹਾਜ਼ਰੀ ਇੱਥੇ ਹੀ ਕਰਿਓ ਪ੍ਰਵਾਨ, ਹਨਾ। ਨੈਕਸਟ ਵਲੌਗ ਦੇ ਵਿੱਚ ਇੱਕ ਮਾਰ ਮਿਲਦੇ ਹਾਂ ਆਪਾਂ, ਠੀਕ ਹੈ ਨਾ। ਮੈਂ ਜਿਹੜੀ ਗੱਲ ਕਹਿ ਕੇ ਹਟਿਆ ਤੁਹਾਨੂੰ ਕਿ ਮੈਂ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ, ਦੁਨੀਆ ਪਰੇ ਤੋਂ ਪਰੇ ਪਈ ਆ, ਅਰਬਾਂ ਖਰਬਾਂ ਜਿਨ੍ਹਾਂ ਕੋਲ ਇੰਨਾ ਜ਼ਿਆਦਾ ਪੈਸਾ। ਹੁਣ ਦੇਖੋ ਉਹ ਉਹਨਾਂ ਨੇ ਹਜ਼ਾਰ ਕਰੋੜ ਤੋਂ ਉੱਪਰ ਹੀ ਅੰਬਾਨੀ, ਅੰਬਾਨੀ ਹੈ ਨਾ, ਅੰਬਾਨੀ ਨੇ, ਅੰਬਾਨੀ ਹੈ ਨਾ, ਅੰਬਾਨੀ ਆ, ਹਜ਼ਾਰ ਕਰੋੜ ਤੋਂ ਉੱਪਰ ਖਰਚਾ ਕਰਤਾ, ਦੁਨੀਆ ਪਰੇ ਤੋਂ ਪਰੇ ਪਈ ਆ। ਇਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਹੁੰਦੀਆਂ ਜਿਹੜੀਆਂ ਤੁਸੀਂ ਆਪਣੇ ਪਰਿਵਾਰ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਚਲੋ ਫਿਰ ਮਿਲਦੇ ਆ ਕੱਲ ਅਗਲੇ ਵਲੌਗ ਦੇ ਵਿੱਚ, ਤੇ ਸਾਰੇ ਜਣੇ ਵੱਧ ਤੋਂ ਵੱਧ ਕਰਦੇ ਦੁਆਵਾਂ ਮਨਪ੍ਰੀਤ ਨੂੰ। ਹੈਪੀ ਬਰਥਡੇ ਮਨਪ੍ਰੀਤ ਅਗੇਨ ਫੇਰ ਤੈਨੂੰ।
Thank you so much.
okay, ਤੇ ਫਿਰ ਕੱਲ
Thank you ਸੋ ਮੱਚ ਸਾਰਿਆਂ ਦਾ, ਜਿਨ੍ਹਾਂ ਨੂੰ ਨਾ ਵੀ ਰਿਪਲਾਈ ਕੀਤਾ ਗਿਆ ਉਹਨਾਂ ਦਾ ਵੀ thank you ਸਾਰਿਆਂ ਨੂੰ ਹੀ।
ਤੁਹਾਡੇ ਸਾਰਿਆਂ ਦੇ ਕਮੈਂਟ ਲਾਈਕ ਕਰਾਂਗੇ, ਤੁਹਾਨੂੰ ਨੋਟੀਫਿਕੇਸ਼ਨ ਆਉਣਗੇ ਸਾਰਿਆਂ ਨੂੰ, ਠੀਕ ਆ। ਲਵ you ਬਈ ਸਾਰਿਆਂ ਨੂੰ, ਜਿਹੜੇ ਫਸਟ ਟਾਈਮ ਦੇਖ ਕੇ ਸਬਸਕ੍ਰਾਈਬ ਕਰਦੇ ਹੋ। ਮਿਲਦੇ ਆ ਕੱਲ ਅਗਲੇ ਵਲੌਗ ਦੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Bye bye.
ਹਾਂ ਹਾਂ।